ਇਹ ਮੇਰੀ ਭੈਣ ਆ ਰਾਜਵਿੰਦਰ ਕੌਰ ਤੇ ਪ੍ਰਾਹੁਣਾ ਬਾਬਾ ਸਿੰਘ ਜੀ। ਇਹ ਆਪਣੇ ਕੋਟਲਾ ਪੱਕੀਆਂ ਤੋਂ ਦਵਾਈ ਲੈਣ ਜਾ ਰਹੇ ਸੀ ਬੱਲੇ, ਤੇ ਜਦੋਂ ਇਹ ਕੱਥੂ ਨੰਗਲ ਅੱਗੇ ਆਏ ਆ, ਇੱਥੇ ਆ ਕੇ ਇਹਨਾਂ ਦੀ ਨਾ ਟਰਾਲੀ ਕ੍ਰਾਸ ਕਰਦਿਆਂ ਲੱਗਿਆ ਤੇ ਮੋਟਰਸਾਈਕਲ ਦੀ ਟੱਕਰ ਵੱਜੀ ਹੈ ਤੇ ਸਾਡੀ ਭੈਣ ਜਿਹੜੀ ਹੈ ਟਰਾਲੀ ਦੇ ਥੱਲੇ ਡਿੱਗ ਪਈ, ਟਰਾਲੀ ਸਾਈਡ ਤੇ।
ਕਿ ਕੱਥੂ ਨੰਗਲ ਅੱਡੇ ਦੇ ਵਿੱਚ ਕੋਈ ਐਕਸੀਡੈਂਟ ਹੋਇਆ ਵਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੇਡੀ ਸੀ ਜਿਹਦੀ ਇੱਕ ਟਰਾਲੀ ਥੱਲੇ ਆਉਣ ਕਰਕੇ ਡੈਥ ਹੋ ਚੁੱਕੀ ਸੀ ਤੇ ਜਿਹੜੇ ਜੈਂਟ ਸੀ ਉਹ ਕਾਫੀ ਗੰਭੀਰ ਹਾਲਤ ਵਿੱਚ ਜ਼ਖਮੀ ਸੀ।
ਮੰਗ ਇਹ ਕਰਨੇ ਵੀ ਆਹ ਜਿਹੜਾ ਓਵਰਲੋਡ ਟਰੈਕਟਰ ਜਿਹੜੇ ਚੱਲਦੇ ਆ, ਵੀ ਟਰੈਕਟਰ ਦੀ ਹਾਲਤ ਵੇਖੋ, ਉਹਦਾ ਨਾ ਕੋਈ ਟਾਇਰ ਦੀ ਗੁੱਟੀ ਨਾ ਕੁਛ, ਟਰੈਕਟਰ ਦੀ ਬ੍ਰੇਕ ਹੀ ਨਹੀਂ ਲੱਗੀ। ਮੰਗ ਇਹ ਕਰਨ ਵੀ ਓਵਰਲੋਡ ਗੌਰਮੈਂਟ ਨੂੰ ਚਾਹੀਦਾ, ਜਿਹੜਾ ਓਵਰਲੋਡ ਚੱਲਦੇ ਆ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਨੂੰ ਖਿੱਚਿਆ ਜਾਵੇ, ਨੱਥ ਪਾਈ ਜਾਵੇ। ਇਹ ਮੇਰੀ ਭੈਣ ਆ ਰਾਜਵਿੰਦਰ ਕੌਰ ਤੇ ਪ੍ਰਾਹੁਣਾ ਬਾਬਾ ਸਿੰਘ ਜੀ। ਇਹ ਆਪਣੇ ਕੋਟਲਾ ਪੱਕੀਆਂ ਤੋਂ ਦਵਾਈ ਲੈਣ ਜਾ ਰਹੇ ਸੀ ਬੱਲੇ, ਤੇ ਜਦੋਂ ਇਹ ਕੱਥੂ ਨੰਗਲ ਅੱਗੇ ਆਏ ਆ, ਇੱਥੇ ਆ ਕੇ ਇਹਨਾਂ ਦੀ ਨਾ ਟਰਾਲੀ ਕ੍ਰਾਸ ਕਰਦਿਆਂ ਲੱਗਿਆ ਤੇ ਮੋਟਰਸਾਈਕਲ ਦੀ ਟੱਕਰ ਵੱਜੀ ਹੈ ਤੇ ਸਾਡੀ ਭੈਣ ਜਿਹੜੀ ਹੈ ਟਰਾਲੀ ਦੇ ਥੱਲੇ ਡਿੱਗ ਪਈ, ਟਰਾਲੀ ਸਾਈਡ ਤੇ।
ਕੀ ਨਾਮ ਆ ਤੁਹਾਡੀ ਭੈਣ ਦਾ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ ਸੀ?
ਇਹ ਕੋਟਲਾ ਪੱਕੀਆਂ ਤੋਂ ਦਵਾਈ ਲੈਣ ਆਉਣ ਡਏ ਸੀ ਬੱਲੇ।
ਜੀ।
ਤੇ ਦਵਾਈ ਲੈਣ ਗਏ ਤਾਂ ਰਾਹ ਦੇ ਕੱਥੂ ਨੰਗਲ ਲੱਗੇ ਕੋਲ ਬਿਲਕੁਲ ਬਰਾਬਰ ਦੇ ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਕਿੰਨੀ ਉਮਰ ਹੋਏਗੀ?
ਉਮਰ ਇਹਨਾਂ ਦੀ ਹੋਣੀ ਹੈ ਜੀ 46 ਸਾਲ।
ਤੇ ਕਿੰਨੇ ਲੋਕ ਜ਼ਖਮੀ ਹੋਏ ਨੇ ਐਕਸੀਡੈਂਟ ਵਿੱਚ?
ਇਹਦੇ ਵਿੱਚ ਚਾਰ ਜਾਣੇ ਹੋਏ ਜੀ। ਇੱਕ ਤੇ ਸਾਡੀ ਭੈਣ ਜਿਹਦੀ ਡੈਥ ਹੋ ਗਈ ਆ, ਇੱਕ ਸਾਡਾ ਭਾਈ ਆ ਬਾਬਾ ਸਿੰਘ ਜੀ, ਉਹਨਾਂ ਦੀ ਉਹਦਾ ਜ਼ਖਮੀ ਆ, ਤੇ ਨਾਲ ਜਿਹੜੇ ਮੋਟਰਸਾਈਕਲ ਦੂਜੇ ਵੱਜੇ ਦੋ ਉਹ ਬੰਦੇ ਆ, ਉਹ ਵੀ ਜ਼ਖਮੀ ਹੋਏ ਆ।
ਤੇ ਪਤਾ ਲੱਗਾ ਜੀ ਦੂਜੇ ਲੋਕ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ, ਉਹਨਾਂ ਦਾ ਇਹ ਪਤਾ ਲੱਗਾ ਉੱਦਾਂ ਇਹ ਆ ਵੀ ਉਹ ਵੀ ਦੇ ਆਪਣੇ ਗੁਰੂ ਨਾਨਕ ਹਸਪੀਟਲ ਤਿੰਨਾਂ ਨੂੰ ਲੈ ਗਏ ਆ, ਐਂਬੂਲੈਂਸ ਪਾ ਕੇ ਫਸਟ ਏਡ ਦੇ ਕੇ ਉੱਥੇ ਦੇਤਾ, ਹੁਣ ਦਾਖਲ ਕਰਾਏ ਆ, ਉੱਥੇ ਚੱਲਣ ਡਿਆ ਉਹਨਾਂ ਦਾ ਇਲਾਜ।
ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਰਨੇ ਵੀ ਆਹ ਜਿਹੜਾ ਓਵਰਲੋਡ ਟਰੈਕਟਰ ਜਿਹੜੇ ਚੱਲਦੇ ਆ, ਵੀ ਟਰੈਕਟਰ ਦੀ ਹਾਲਤ ਵੇਖੋ, ਉਹਦਾ ਨਾ ਕੋਈ ਟਾਇਰ ਦੀ ਗੁੱਟੀ ਨਾ ਕੁਛ, ਟਰੈਕਟਰ ਦੀ ਬ੍ਰੇਕ ਹੀ ਨਹੀਂ ਲੱਗੀ। ਮੰਗ ਇਹ ਕਰਨ ਵੀ ਓਵਰਲੋਡ ਗੌਰਮੈਂਟ ਨੂੰ ਚਾਹੀਦਾ, ਜਿਹੜਾ ਓਵਰਲੋਡ ਚੱਲਦੇ ਆ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਨੂੰ ਖਿੱਚਿਆ ਜਾਵੇ, ਨੱਥ ਪਾਈ ਜਾਵੇ ਤੇ ਸਾਡਾ ਜੋ ਬਣਦਾ ਹੱਕ ਦੇ ਮਿਲਣਾ ਚਾਹੀਦਾ ਸਾਡੀ ਭੈਣ ਨੂੰ। ਗਰੀਬ ਆ, ਅੱਗੇ ਪਹਿਲਾਂ ਬਹੁਤ ਮਾੜੇ ਘਰ, ਮਸਾਂ ਹੀ ਉਹਦਾ ਆਪਣਾ ਟਾਈਮ ਪਾਸ ਕਰਨ ਡੇ ਆ, ਇਸ ਕਰਕੇ ਕੋਈ ਨਾ ਕੋਈ ਗੌਰਮੈਂਟ ਨੂੰ ਕਰਨਾ ਚਾਹੀਦੀ ਕਾਰਵਾਈ।
ਅੱਜ ਸਵੇਰੇ ਤਕਰੀਬਨ 6:45 ਵਜੇ ਦਾ ਟਾਈਮ ਸੀ ਜੋ ਸਾਡੇ ਏਐਸਆਈ ਸੋਹਣ ਸਿੰਘ ਥਾਣਾ ਹਾਜ਼ਰ ਸੀ, ਜਿਨ੍ਹਾਂ ਨੂੰ ਇੱਕ ਇਤਲਾਹ ਮਿਲੀ ਕਿ ਕੱਥੂ ਨੰਗਲ ਅੱਡੇ ਦੇ ਵਿੱਚ ਕੋਈ ਐਕਸੀਡੈਂਟ ਹੋਇਆ ਵਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੇਡੀ ਸੀ ਜਿਹਦੀ ਇੱਕ ਟਰਾਲੀ ਥੱਲੇ ਆਉਣ ਕਰਕੇ ਡੈਥ ਹੋ ਚੁੱਕੀ ਸੀ ਤੇ ਜਿਹੜੇ ਜੈਂਟ ਸੀ ਉਹ ਕਾਫੀ ਗੰਭੀਰ ਹਾਲਤ ਵਿੱਚ ਜ਼ਖਮੀ ਸੀ।
ਜੀ, ਕੀ ਮੁੱਢਲੀ ਜਾਂਚ ਕੀ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਨੇ?
ਜਿਹੜੀ ਰਾਜਵਿੰਦਰ ਕੌਰ ਆ, ਜਿਹੜੀ ਮਰਨ ਵਾਲੀ ਲੇਡੀ, ਉਹਦਾ ਨਾਮ ਰਾਜਵਿੰਦਰ ਕੌਰ ਹੈ ਤੇ ਵਾਈਫ ਆਫ ਬਾਬਾ ਸਿੰਘ ਜੋ ਗੰਭੀਰ ਹਾਲਤ ਵਿੱਚ ਜ਼ਖਮੀ ਸੀ। ਇਹ ਦੋਵੇਂ ਹਸਬੈਂਡ ਵਾਈਫ ਸੀਗੇ। ਇਸ ਦੇ ਬਾਰੇ ਪੜਤਾਲ ਚੱਲ ਰਹੀ ਹੈ ਤੇ ਜੋ ਤੱਥ ਸਾਹਮਣੇ ਆਉਣਗੇ ਉਹ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਠੀਕ ਹੈ ਜੀ।